ਨੰਨ੍ਹੇ ਵੰਸ਼ ਦੀਆਂ ਕਿਡਨੀਆਂ ਤੋਂ ਜਿਉਂਦਾ ਹੋ ਉੱਠਿਆ ਦੂਜਿਆਂ ਦਾ ਵੰਸ਼। ਆਓ ਆਪਾਂ ਨੰਨ੍ਹੇ ਵੰਸ਼ ਦੀ ਕਹਾਣੀ ਜਾਣਦੇ ਹਾਂ। ਲਹਿਰਾ ਗਾਗਾ ਦਾ ਗਿਆਰਾਂ ਮਹੀਨੇ ਦਾ ਵੰਸ਼ ਅੱਜ ਭਲੇ ਹੀ ਇਸ ਦੁਨੀਆ ਵਿੱਚ ਨਹੀਂ ਹੈ, ਪਰ ਉਸਦੇ ਮਹਾਨ ਤਿਆਗ ਦੇ ਚਰਚੇ ਰਹਿੰਦੀ ਦੁਨੀਆ ਤੱਕ ਹੁੰਦੇ ਰਹਿਣਗੇ। ਇਸ ਛੋਟੀ ਜਿਹੀ ਜ਼ਿੰਦਗੀ ਵਿੱਚ ਵੰਸ਼ ਦੇ ਬ੍ਰੇਨ ਡੈੱਡ ਐਲਾਨ ਹੋਣ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਆਪਣੇ ਜਜ਼ਬਾਤਾਂ ਅਤੇ ਆਪਣੀ ਪੀੜਾ ਦੀ ਘੜੀ ਵਿੱਚ ਖੁਦ ਨੂੰ ਸੰਭਾਲਦੇ ਹੋਏ ਮਾਨਵਤਾ ਭਲਾਈ ਦਾ ਪੱਲਾ ਨਹੀਂ ਛੱਡਿਆ ਅਤੇ ਨਵੇਂ ਪੁੰਗਰੇ ਫੁੱਲ ਵਾਂਗ ਕੋਮਲ ਜਿਹੇ ਪੁੱਤਰ ਦੇ ਅੰਗ ਦਾਨ ਅਤੇ ਸਰੀਰ ਦਾਨ ਕਰਨ ਦਾ ਫੈਸਲਾ ਲਿਆ, ਜੋ ਇਨਸਾਨੀਅਤ ਦੀ ਜਿਉਂਦੀ ਮਿਸਾਲ ਕਹੀ ਜਾ ਸਕਦੀ ਹੈ। ਜ਼ਿਕਰਯੋਗ ਇਹ ਹੈ ਕਿ ਵੰਸ਼ ਦੀਆਂ ਦੋਵੇਂ ਕਿਡਨੀਆਂ ਇੱਕ ਬਾਲਗ ਨੂੰ ਟ੍ਰਾਂਸਪਲਾਂਟ ਕੀਤੀਆਂ ਗਈਆਂ, ਜਿਸ ਨਾਲ ਉਸਦੇ ਤਨ ਵਿੱਚ ਫਿਰ ਤੋਂ ਜੀਵਨ ਦੀ ਜੋਤ ਜਗ ਗਈ। ਦੂਜੇ ਪਾਸੇ ਉਸਦਾ ਸਰੀਰ ਮੈਡੀਕਲ ਰਿਸਰਚ ਲਈ ਦਾਨ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਪੀਜੀਆਈ ਚੰਡੀਗੜ੍ਹ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਹੈ ਕਿ ਜਦੋਂ ਕਿਸੇ ਬੱਚੇ ਦੇ ਅੰਗ ਅਤੇ ਸਰੀਰ ਦੋਵੇਂ ਇਕੱਠੇ ਦਾਨ ਹੋਏ। ਪੰਜਾਬ ਸੂਬੇ ਦੇ ਜ਼ਿਲ੍ਹਾ ਸੰਗਰੂਰ ਵਾਸੀ ਗੁਲਜ਼ਾਰੀ ਇੰਸਾਂ ਨੇ ਦੱਸਿਆ ਕਿ ਮੇਰਾ ਪਰਿਵਾਰ ਡੇਰਾ ਸੱਚਾ ਸੌਦਾ ਨਾਲ ਲੰਬੇ ਸਮੇਂ ਤੋਂ ਜੁੜਿਆ ਹੋਇਆ ਹੈ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਹਮੇਸ਼ਾ ਸਾਨੂੰ ਮਾਨਵਤਾ ਭਲਾਈ ਦਾ ਪਾਠ ਪੜ੍ਹਾਉਂਦੇ ਹਨ ਅਤੇ ਇਸ ਇਨਸਾਨੀਅਤ ਦੇ ਕੰਮ ਆਉਣ ਲਈ ਪ੍ਰੇਰਿਤ ਕਰਦੇ ਹਨ। ਬੀਤੀ ਸੋਲਾਂ ਮਈ ਨੂੰ ਘਰ ਵਿੱਚ ਇੱਕ ਹਾਦਸਾ ਹੋਇਆ, ਜਿਸ ਵਿੱਚ ਮੇਰੇ ਪੋਤੇ ਗਿਆਰਾਂ ਮਹੀਨੇ ਦੇ ਵੰਸ਼ ਦੇ ਸਿਰ ਵਿੱਚ ਗੰਭੀਰ ਸੱਟ ਲੱਗ ਗਈ। ਉਸ ਨੂੰ ਪਹਿਲਾਂ ਸੰਗਰੂਰ, ਫਿਰ ਪਟਿਆਲਾ ਸ਼ਹਿਰ ਵਿੱਚ ਭਰਤੀ ਕਰਾਇਆ ਗਿਆ, ਪਰ ਬਾਅਦ ਵਿੱਚ ਡਾਕਟਰਾਂ ਨੇ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ, ਜਿੱਥੇ ਡਾਕਟਰਾਂ ਨੇ ਅਠਾਰਾਂ ਮਈ ਨੂੰ ਉਸ ਨੂੰ ਬ੍ਰੇਨ ਡੈੱਡ ਐਲਾਨ ਕਰ ਦਿੱਤਾ। ਮੇਰੇ ਪਰਿਵਾਰ ਲਈ ਇਹ ਬਹੁਤ ਹੀ ਦੁਖਦਾਈ ਸਮਾਂ ਸੀ, ਕਿਉਂਕਿ ਡਾਕਟਰਾਂ ਅਨੁਸਾਰ ਵੰਸ਼ ਦੇ ਜੀਵਨ ਦੀ ਉਮੀਦ ਖਤਮ ਹੋ ਚੁੱਕੀ ਸੀ। ਵੰਸ਼ ਦੇ ਪਿਤਾ ਟੋਨੀ ਬਾਂਸਲ ਅਤੇ ਮਾਤਾ ਪ੍ਰੇਮ ਲਤਾ ਨੇ ਹਿੰਮਤ ਨਹੀਂ ਹਾਰੀ ਅਤੇ ਡੇਰਾ ਸੱਚਾ ਸੌਦਾ ਦੀਆਂ ਪ੍ਰੇਰਨਾਵਾਂ ਦਾ ਅਨੁਸਰਨ ਕਰਦਿਆਂ ਆਪਣੇ ਨੰਨ੍ਹੇ ਬੇਟੇ ਦੇ ਅੰਗ ਦਾਨ ਕਰਨ ਦਾ ਫੈਸਲਾ ਲਿਆ, ਤਾਂ ਕਿ ਦੂਜਿਆਂ ਦੇ ਘਰ ਦਾ ਵੰਸ਼ ਜਿਉਂਦਾ ਰਹਿ ਸਕੇ।
ਪੀਜੀਆਈ ਦੇ ਡਾਕਟਰਾਂ ਨਾਲ ਸਲਾਹ ਮਸ਼ਵਰਾ ਕਰਦਿਆਂ ਮੈਡੀਕਲ ਟੀਮ ਨੇ ਵੰਸ਼ ਦੀਆਂ ਦੋਵੇਂ ਕਿਡਨੀਆਂ ਨੂੰ ਟ੍ਰਾਂਸਪਲਾਂਟ ਕਰਨ ਦੀ ਹਾਮੀ ਭਰ ਦਿੱਤੀ। ਦੂਜੇ ਪਾਸੇ ਤੇਈ ਮਈ ਨੂੰ ਵੰਸ਼ ਦੀ ਮ੍ਰਿਤਕ ਦੇਹ ਵੀ ਮੈਡੀਕਲ ਰਿਸਰਚ ਲਈ ਦਾਨ ਕਰ ਦਿੱਤੀ ਗਈ। ਪੰਜਾਬ ਦੇ ਲਹਿਰਾ ਗਾਗਾ ਸੰਗਰੂਰ ਵਾਸੀ ਭਗਤ ਯੋਧਾ ਟੋਨੀ ਬਾਂਸਲ ਨੇ ਦੱਸਿਆ ਕਿ ਉਹਨਾਂ ਦੇ ਘਰ ਸਤਾਈ ਜੂਨ ਦੋ ਹਜ਼ਾਰ ਚੌਵੀ ਨੂੰ ਬੇਟੇ ਦੇ ਰੂਪ ਵਿੱਚ ਵੰਸ਼ ਨੇ ਜਨਮ ਲਿਆ ਸੀ। ਇਸ ਤੋਂ ਪਹਿਲਾਂ ਉਸਦੇ ਕੋਲ ਇੱਕ ਬੇਟਾ ਅਤੇ ਇੱਕ ਬੇਟੀ ਹੈ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਪ੍ਰੇਰਨਾ ਨਾਲ ਹੀ ਵੰਸ਼ ਦੇ ਅੰਗ ਦਾਨ ਅਤੇ ਸਰੀਰ ਦਾਨ ਕਰਨ ਦਾ ਫੈਸਲਾ ਕੀਤਾ। ਜ਼ਿਕਰਯੋਗ ਇਹ ਹੈ ਕਿ ਟੋਨੀ ਬਾਂਸਲ ਦਾ ਪਰਿਵਾਰ ਡੇਰਾ ਸੱਚਾ ਸੌਦਾ ਦਾ ਸ਼ਰਧਾਲੂ ਹੈ ਅਤੇ ਹਮੇਸ਼ਾ ਮਾਨਵਤਾ ਭਲਾਈ ਦੇ ਕੰਮਾਂ ਵਿੱਚ ਪਹਿਲੂ ਰਹਿੰਦਾ ਹੈ। ਉਹਨਾਂ ਦੇ ਪਿਤਾ ਗੁਲਜ਼ਾਰੀ ਇੰਸਾਂ ਦੈਨਿਕ ਸੱਚ ਕਹੂੰ ਅਤੇ ਮਹੀਨਾਵਾਰੀ ਮੈਗਜ਼ੀਨ ਸੱਚੀ ਸਿੱਖਿਆ ਦੇ ਏਜੰਸੀ ਹੋਲਡਰ ਹਨ। ਦੂਜੇ ਪਾਸੇ ਉਹਨਾਂ ਦੇ ਵੱਡੇ ਭਰਾ ਜਿਮੀ ਬਾਂਸਲ ਅਤੇ ਪ੍ਰੇਮੀ ਸੇਵਕ ਰਾਜਿੰਦਰ ਕੁਮਾਰ ਵੀ ਸੇਵਾ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸੇਦਾਰੀ ਰਹਿ ਕਹਿੰਦੇ ਹਨ। ਰਜਿੰਦਰ ਕੁਮਾਰ ਦੀ ਪਤਨੀ ਨੈਂਸੀ ਇੰਸਾਂ ਸੱਚ ਕਹੂੰ ਲਈ ਪੱਤਰਕਾਰ ਦੇ ਤੌਰ ਤੇ ਸੇਵਾਵਾਂ ਦੇ ਰਹੇ ਹਨ। ਆਓ ਆਪਾਂ ਡਾਕਟਰ ਪੀਜੀਆਈ ਚੰਡੀਗੜ੍ਹ ਦੇ ਵਿਚਾਰਾਂ ਨੂੰ ਜਾਣਦੇ ਹਾਂ। ਮੈਂ ਹੈਰਾਨ ਹਾਂ ਕਿ ਇਸ ਪਰਿਵਾਰ ਨੇ ਆਪਣੇ ਛੋਟੇ ਜਿਹੇ ਬੱਚੇ ਦੇ ਅੰਗ ਦਾਨ ਕਰਨ ਲਈ ਬਿਲਕੁਲ ਵੀ ਸਮਾਂ ਖਰਾਬ ਨਹੀਂ ਕੀਤਾ। ਅੰਗਾਂ ਦੇ ਫੇਲ ਹੋਣ ਤੋਂ ਬਾਅਦ ਮਰੀਜ਼ਾਂ ਲਈ ਦੂਜੀ ਜ਼ਿੰਦਗੀ ਹਾਸਲ ਕਰਨ ਲਈ ਸਿਰਫ ਅੰਗ ਟ੍ਰਾਂਸਪਲਾਂਟ ਦਾ ਹੀ ਰਸਤਾ ਬਚਦਾ ਹੈ। ਇਹ ਟ੍ਰਾਂਸਪਲਾਂਟ ਤਦ ਮੁਮਕਿਨ ਹੈ ਜੇਕਰ ਕੋਈ ਆਪਣੇ ਅੰਗਾਂ ਨੂੰ ਦਾਨ ਕਰੇ। ਵੰਸ਼ ਨੇ ਛੋਟੀ ਉਮਰ ਵਿੱਚ ਦੁਨੀਆ ਦੇ ਸਾਹਮਣੇ ਇੱਕ ਵੱਡੀ ਮਿਸਾਲ ਪੇਸ਼ ਕੀਤੀ ਹੈ। ਡਾਕਟਰਾਂ ਨੇ ਬਰਸਾਏ ਫੁੱਲ। ਪੀਜੀਆਈ ਵਿੱਚ ਵੰਸ਼ ਦੇ ਅੰਗਾਂ ਨੂੰ ਦਾਨ ਕਰਨ ਤੋਂ ਬਾਅਦ ਸਰੀਰ ਦਾਨ ਕਰਨ ਲਈ ਜਦੋਂ ਉਸਦੀ ਮ੍ਰਿਤਕ ਦੇਹ ਨੂੰ ਲਿਜਾਇਆ ਜਾ ਰਿਹਾ ਸੀ, ਤਾਂ ਇਸ ਮਹਾਨ ਕੰਮ ਨੂੰ ਦੇਖਦੇ ਹੋਏ ਪੀਜੀਆਈ ਦੇ ਸਟਾਫ ਨੇ ਵੰਸ਼ ਨੂੰ ਸਲਾਮੀ ਦਿੱਤੀ। ਇਸ ਦੌਰਾਨ ਪੀਜੀਆਈ ਦੇ ਡਾਕਟਰਾਂ ਨੇ ਵੰਸ਼ ਤੇ ਫੁੱਲਾਂ ਦੀ ਵਰਖਾ ਕਰਦਿਆਂ ਕਿਹਾ ਕਿ ਵੰਸ਼ ਦੇ ਇਸ ਯੋਗਦਾਨ ਨੂੰ ਪੀਜੀਆਈ ਦੇ ਇਤਿਹਾਸ ਵਿੱਚ ਹਮੇਸ਼ਾ ਯਾਦ ਰੱਖਿਆ ਜਾਵੇਗਾ।
ਪੀਜੀਆਈ ਨੇ ਮੰਨਿਆ ਇਸ ਕਾਰਜ ਪਿੱਛੇ ਡੇਰਾ ਸੱਚਾ ਸੌਦਾ ਦੀ ਪ੍ਰੇਰਨਾ। ਮਾਸਟਰ ਵੰਸ਼ ਲਈ ਮਹਾਨ ਤਿਆਗ ਨੂੰ ਪੀਜੀਆਈ ਸੰਥ।